ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜੀ ਸੂਈ ਆ, ਇੱਕ ਗੱਭਣ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਤੇ ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਭਦੌੜ ਸ਼ਹਿਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਚਾਰ ਸੌ ਉਨਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਵੀ ਹੈ ਵੀਰੇ।
ਕਦੋਂ ਸੂਈ ਹੈ ਬਾਈ?
ਇਹ ਸਵੇਰੇ ਚਾਰ ਵਜੇ ਸੂਈ ਹੈ ਬਾਈ।
ਠੀਕ ਆ ਬਾਈ। ਬੱਚਾ ਕੀ ਦੇਤਾ ਬਾਈ?
ਬੱਚਾ ਮਗਰ ਵੱਛੀ ਦਿੱਤੀ ਹੈ ਜੀ।
ਵੱਛੀ ਦਿੱਤੀ ਹੈ?
ਹਾਂਜੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦਿਖਾਉਂਦੇ ਆ, ਵੱਛੀ ਬੜੀ ਕੁਆਲਿਟੀ ਆਈ ਹੈ ਬਈ। ਦੇਖ ਫੇਸ ਫੂਸ ਬਹੁਤ ਚੰਗਾ, ਰੰਗ ਰੂਪ ਚੰਗਾ, ਨਾੜੂਆ ਨੂੜੂਆ ਨਾਲ ਹੀ ਆ, ਬੱਚਾ ਮਗਰ ਵੱਛੀ ਆ ਬਈ।
ਪੂਰੀ ਚੰਗੀ ਵੱਛੀ ਹੈ ਜੀ।
ਜੇਰ ਵੀ ਪੈ ਗਈ ਹਨਾ?
ਹਾਂ ਜੇਰਾ ਪਈ ਹੈ ਜੀ।
ਜੇਰ ਪਈ ਆ, ਬੱਠਲ ਦੇ ਵਿੱਚ ਰੱਖੀ ਬੈਠਾ ਕੰਪਲੀਟ।
ਬਾਕੀ ਵੀਡੀਓ ਵੀ ਹੈਗੀ ਹੈ ਸੂੰਦੀ ਦੀ ਵੀ, ਜੇਰ ਪੈਂਦੀ ਦੀ ਵੀ ਜੀ।
ਠੀਕ ਆ, ਬਹੁਤ ਠੀਕ ਆ ਬਾਈ। ਆਰਡਰ ਕਮਾਲ ਦਾ।
ਬਾਕੀ ਸਾਹਮਣੇ ਵੀ ਪਈ ਹੈ।
ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਆਪਾਂ ਵੀਰੇ ਦਸ ਲੀਟਰ ਨੂੰ ਕੱਢ ਲਿਆ, ਥੱਲੇ ਲੇਵਾ ਹਜੇ ਪੋਲੇ ਹੀ ਕਰਿਆ ਸੀ, ਦੁੱਧ ਵੱਧ ਵੀ ਕੱਢ ਦਿੰਦੀ।
ਹੂੰ, ਠੀਕ ਆ।
ਤੇ ਉਹਦੀ ਵੀ ਆਪਣੇ ਕੋਲੇ ਵੀਡੀਓ ਬਣਾਈ ਪਈ ਹੈਗੀ ਚਵਾਈ ਦੀ ਵੀ।
ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ। ਬੌਲਾ ਬਾਈ ਕਹਿੰਦਾ ਆਪਾਂ ਕੱਢ ਲਿਆ। ਬੌਲਾ ਜਿਹੜਾ ਹੈਗਾ ਉਹਦੀ ਵੀ ਬਾਈ ਨੇ ਵੀਡੀਓ ਬਣਾਈ ਆ ਹਨਾ। ਥਣ ਥੁਣ ਚੰਗਾ, ਚਾਰੇ ਨਿਕੜਵੇਂ ਪੂਰੇ ਗੈਪ ਤੇ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਬਾਕੀ ਧਾਰਾਂ ਵੀ ਮਾਰ ਦਿੰਦੇ ਆ ਬਾਈ।
ਲੈ ਧਾਰਾਂ ਵੀ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਮਾਰ ਦਿੰਦੇ। ਚਵਾਈ ਬਹੁਤ ਚੰਗੀ ਆ ਹਨਾ।
ਬਾਹਲੀ ਚੰਗੀ ਚਵਾਈ ਹੈ ਬਾਈ,
ਕਿਆ ਬਾਤ ਆ ਬਾਈ। ਲੈ ਮੈਂ ਕਹਿੰਦਾ ਚੋਣ ਚੋਣ ਬਹੁਤ ਅੱਛਾ, ਇੰਨੀ ਚੰਗੀ ਚਵਾਈ ਹੈ ਹਨਾ।
ਥੱਲੇ ਬਹਿ ਕੇ ਉੱਠਣ ਨੂੰ ਜੀ ਨਹੀਂ ਕਰਦਾ। ਲੈ
ਹੂੰ, ਬਾਕੀ ਹਿੱਲੇ ਨਹੀਂ ਕਰਮ ਵਾਲੀ, ਠੰਡੀ ਸੀਲ ਆ, ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ ਬਈ।
ਮੱਝਾਂ ਵਾਲਾ ਥਣ ਲੱਗਿਆ ਹੋਇਆ ਬਾਈ।
ਥਣ ਲੇਵਾ ਕਮਾਲ ਆ। ਖੋਲ ਲਾ ਬਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਫੁੱਲ ਚੰਗੀ ਆ, ਵੱਡਾ ਕੱਦ ਕਾਠ, ਰੰਗ ਰੂਪ ਬਹੁਤ ਚੰਗਾ, ਥਣ ਚੰਗਾ, ਚਵਾਈ ਚੰਗੀ ਆ, ਫੇਸ ਚੰਗਾ ਤੇ ਜੇਰ ਵੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ। ਬੱਚਾ ਹੀ ਮਗਰ ਵੱਛੀ ਆ ਬਾਈ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ ਇਹਨੇ ਜਿੱਥੋਂ ਆਪਾਂ ਲਈ ਹੈ ਬੰਦਿਆਂ ਨੇ ਫਾਰਮ ਦੇ ਵਿੱਚੋਂ ਲਈ ਆ, ਸਤਾਈ ਅਠਾਈ ਲੀਟਰ ਪਲੂਣ ਦਾ ਦੁੱਧ ਦਿੱਤਾ ਵਾ ਪਲੂਣ ਦਾ।
ਠੀਕ ਆ, ਠੀਕ ਆ। ਸਤਾਈ ਤੋਂ ਅਠਾਈ ਲੀਟਰ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਦਾ ਦਿੱਤਾਗਾ।
ਜਿਵੇਂ ਗਰਮੀ ਆ ਹੁਣ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ, ਅਠਾਈ ਤੀਹ ਲੀਟਰ ਤਾਂ ਹੁਣ ਵੀ ਦੇ ਹੀ ਦੇਊਗੀ, ਕਿਉਂ ਨਾ ਤਾਂ ਇਹ ਗਰਮੀ ਮੰਨਦੀ ਆ ਬਾਈ।
ਹੂੰ, ਹਾਂ ਸਹੀ ਗੱਲ ਆ। ਹੂੰ, ਢਾਂਚਾ ਚੰਗਾ, ਵੱਡਾ ਢਾਂਚਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਬੜਾ ਚੰਗਾ, ਦੁੱਧ ਚੰਗਾ ਪਾ ਦੂ, ਸੂਈ ਸਵਾਈ ਆ ਤੇ ਜੇਰ ਵੀ ਬਾਈ ਰੱਖੀ ਬੈਠਾ, ਬੱਚਾ ਹੀ ਵੱਛੀ ਆ ਬਾਈ। ਤੇ ਬਾਕੀ ਚੰਗਾ ਬੌਲੇ ਤੋਂ ਸਟਾਰਟ ਹੋਈ ਆ। ਬੌਲਾ ਬਾਈ ਕਹਿੰਦਾ ਮੈਂ ਕਾਫੀ ਕੱਢਤਾ, ਵੀਡੀਓ ਬਾਈ ਨੇ ਬਣਾ ਲਈ ਬੌਲਾ ਕੱਢ ਕੇ। ਆਰਡਰ ਦੇਖੋ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਬਾਈ ਨੇ ਧਾਰਾਂ ਮਾਰੀਆਂ ਬਹੁਤ ਚੰਗੀਆਂ। ਲੈ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ। ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਬਈ ਕਰਾਉਣ ਨੂੰ ਤਾਂ ਚਾਹੇ ਲੱਖ ਕਰਾ ਲਓ, ਚਾਹੇ ਇੱਕ ਦਸ ਕਰਾ ਲਓ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਲੱਖ ਕਰਾ ਲਓ, ਲੱਖੋਂ ਬਾਹਰ ਕਰਾ ਲਓ, ਪਚਾਨਵੇਂ ਹਜ਼ਾਰ ਦੀ ਵਹਿੜ ਆ ਜਿਹੜੀ ਆਪਾਂ ਦੇ ਦਿਆਂਗੇ ਬਾਈ।
ਮਗਰ ਵੱਛੀ ਬੁੱਛੀ ਪੂਰੀ ਟੌਪ ਦੀ ਹੈ ਜੀ।
ਹਾਂ ਬਾਈ, ਠੀਕ,
ਬਾਕੀ ਹੁਣ ਚੋਈ ਨੂੰ ਵੀ ਥੋੜਾ ਟਾਈਮ ਹੀ ਹੋਇਆਗਾ ਇਹ।
ਸਹੀ ਗੱਲ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ,
ਇਹ ਪਹਿਲਾ ਸੂਆ ਸੂੰਦੀ ਹੈ ਬਈ, ਦੋ ਦੰਦ ਆ ਮੂੰਹੋਂ।
ਕਿੰਨੇ ਦਿਨ ਲੈਂਦੀ ਹੈ? ਮੂੰਹੋਂ ਦੋ ਦੰਦ,
ਇਹਦਾ ਹਜੇ ਇੱਕ ਹਫ਼ਤਾ ਦਿਨ ਪੂਰੇ ਹੋਣ, ਪੱਚੀ ਤਰੀਕ ਨੂੰ ਦਿਨ ਪੂਰੇ ਕਰਦੀ ਹੈ।
ਹਫ਼ਤੇ ਦੀ ਕੱਚੀ ਆ ਬਾਈ। ਠੀਕ ਆ, ਹਫ਼ਤੇ ਇੱਕ ਦੀ ਕੱਚੀ ਆ। ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਪੂਰੇ ਗੈਪ ਤੇ, ਠੰਡੀ ਸੀ,
ਹਾਂ, ਪੂਰੀ ਠੰਡੀ ਸੀਲ ਆ ਜੀ, ਪੂਰੀ ਠੰਡੀ ਸੀਲ ਆ ਵੀ ਕੋਈ ਐ ਨਹੀਂ ਕੋਈ ਚੱਕਰ, ਜਿਵੇਂ ਮਰਜ਼ੀ ਲੈ ਹੱਥ ਫੇਰੀ ਚਲੋ ਲੈ।
ਜਿਵੇਂ ਮਰਜੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਕਰਮ ਵਾਲੀ ਪੂਰੀ ਆ ਬਾਈ। ਖੋਲ ਦੇ ਬਾਈ, ਤੋਰ।
ਨਹੀਂ ਜਿਵੇਂ ਹੁਣ ਥੋੜੀ ਜਿਹੀ ਕ੍ਰਾਸ ਬਰੀਡ ਚ ਪੈਂਦੀ ਆ, ਅਗਲਾ ਕਹਿੰਦਾ ਗਰਮ ਹੋਊਗੀ, ਜਮੀ ਕੋਈ ਵਾਸਤੇ ਨਹੀਂ ਕਰਮ ਵਾਲੀ ਨੂੰ।
ਹਾਂਜੀ, ਪੂਰਾ ਗਰਮ। ਵੱਡੀ ਗੱਲ ਫੈਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਮੱਝਾਂ ਵਰਗਾ ਦੁੱਧ ਹੋਊ, ਥਣ ਲੇਵਾ ਬੜਾ ਕਮਾਲ ਆ, ਕੱਦ ਵਿੱਡ ਬਹੁਤ ਚੰਗਾ, ਰੰਗ ਹਾਂ ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ।
ਹਜੇ ਤੱਕ ਕੱਚੀ ਕੱਚੀ ਹੈ, ਇਹ ਖੁੱਲਣਾ ਬਹੁਤ ਹੈ ਜੀ।
ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਪੱਧਰ ਪੁੱਧਰ ਆ ਬਾਈ ਬੈੜ, ਬਾਕੀ ਦੰਦਾਂ 'ਚ ਆ ਬਾਈ, ਦੋ ਦੰਦ ਆ ਹਨਾ, ਦੋ ਦੰਦ ਆ ਜੀ।
ਦੋ ਦੰਦ ਆ। ਹਾਂਜੀ,
ਠੀਕ ਆ, ਤੇ ਕੀ ਮੁੱਲ ਰੱਖਿਆ ਦਾ ਫਿਰ?
ਇਹਦਾ ਤਰਵੰਜਾ ਹਜ਼ਾਰ ਰੁਪਏ ਬਈ ਦੇਣ ਲੈਣਾ।
ਤਰਵੰਜਾ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ। ਠੀਕ ਆ, ਤਰਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਕੱਚੀ ਕੱਚੀ ਆ ਬਾਈ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਇਹ ਤੇਰਾਂ ਚੌਦਾਂ ਲੀਟਰ ਦੇ ਦੂਗੀ ਬਈ।
ਦੇ ਦੂ ਹਾਂ, ਦੁੱਧ ਵੀ ਜਮਾ ਗਾੜਾ ਹੋਊਗਾ ਨਾ, ਫੈਟ ਵਾਲਾ ਦੁੱਧ ਹੋਊਗਾ, ਚਿੱਟਾ ਦੁੱਧ ਹੋਊਗਾ, ਮੱਝਾਂ ਵਰਗਾ ਹੋਊ, ਗਰਮੀ ਬਿਲਕੁਲ ਨਹੀਂ ਮੰਨਦੀ ਬਈ, ਗਰਮੀ ਦਾ ਮੌਸਮ ਆ, ਫੁੱਲ ਕਾਮਯਾਬ ਰਹਿਣਾ ਇਹਨੇ ਨਗ।
ਹਾਂ, ਦੁੱਧ ਵੀ ਮੱਝਾਂ ਵਰਗਾ ਹੋਊਗਾ ਬਈ। ਇਹਦੀ ਮਾਂ ਵੀ ਆਪਣੇ ਕੋਲ ਹੀ ਆਈ ਸੀਗੀ, ਆਪਾਂ ਪਹਿਲਾਂ ਵੇਚੀ ਸੀਗੀ ਜੀ।
ਠੀਕ ਹੈ ਜੀ,
ਉਹਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਸੀ ਦੂਜੇ ਸੂਏ, ਉਹ ਵੀ ਆਪੇ ਵੇਚੀ ਆ।
ਠੀਕ ਹੈ ਬਾਈ,
ਬੰਦਿਆਂ ਕੋਲ ਜਿਹਨਾਂ ਕੋਲ ਹੈਗੀਆਂ ਉਹ ਇਹੋ ਜਿਹੀਆਂ ਹੀ ਆ ਉਹਨਾਂ ਕੋਲ ਰੱਖੀਆਂ ਵੀ, ਇਹੀ ਚੀਜ਼ ਰੱਖਦੇ ਆ ਉਹ।
ਠੀਕ ਹੈ ਬਾਈ। ਹੂੰ ਤੇ ਨਗ ਸੀਗੇ ਭਰਾ ਕੋਲੇ ਦੋ, ਬੈੜ ਆ ਵੀ ਬਹੁਤ ਚੰਗੀ ਆ, ਅੰਤੀ ਕੋਈ ਥਣ ਲੇਵਾ ਚੰਗਾ, ਬੱਚਾ ਮਗਰ ਬੱਚੀ ਆ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।